ਪ੍ਰੋਗਰਾਮ ਦੇ ਵਿੱਚ ਮੰਚ ਤੇ ਬਿਰਾਜਮਾਨ ਸਿੱਖ ਕੌਮ ਦੇ ਮਹਾਨ ਜਥੇਦਾਰ ਸਰਦਾਰ ਕੁਲਦੀਪ ਸਿੰਘ ਜੀ ਗੜਗੰਜ, ਉਹਨਾਂ ਦੇ ਨਾਲ ਸੁਸ਼ੋਭਿਤ ਸਾਡੇ ਮਾਨਯੋਗ ਮਹੰਤ ਮਨਜੀਤ ਸਿੰਘ ਜੀ, ਮੁਖੀ ਡੇਰਾ ਨੰਗਾਲੀ ਸਾਹਿਬ, ਅਤੇ ਸਰਦਾਰ ਸੁਦਰਸ਼ਨ ਸਿੰਘ ਜੀ ਵਜ਼ੀਰ, ਜੋ ਐਕਸ ਚੇਅਰਮੈਨ ਬੋਰਡ ਹਨ, ਅਤੇ ਹੋਰ ਇਸ ਦੀਵਾਨ ਦੇ ਵਿੱਚ, ਇਸ ਪੰਡਾਲ ਦੇ ਵਿੱਚ ਸੱਜੀਆਂ ਸ਼ਖਸੀਅਤਾਂ, ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਾਰੇ ਹੀ ਸਤਿਕਾਰਯੋਗ ਸ਼ਖਸੀਅਤਾਂ ਨੂੰ ਸਭ ਤੋਂ ਪਹਿਲਾਂ ਜਿੱਥੇ ਅਸੀਂ ਜਥੇਦਾਰ ਸਾਹਿਬ ਦਾ ਅੱਜ ਜੰਮੂ ਕਸ਼ਮੀਰ ਦੀ ਧਰਤੀ ਤੇ ਸਵਾਗਤ ਕਰ ਰਹੇ ਹਾਂ, ਉੱਥੇ ਆਓ ਸਭ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਜਥੇਦਾਰ ਸਾਹਿਬ, ਆਪ ਜੀ ਦੇ ਸਾਹਮਣੇ ਡੇਰਾ ਨੰਗਾਲੀ ਸਾਹਿਬ ਦੇ ਜੋ ਕਾਰਜ ਹਨ, ਜੋ ਸਿੱਖੀ ਪ੍ਰਫੁੱਲਤ ਹੋਈ, ਜੋ ਸਿੱਖੀ ਦੇ ਖੇਤਰ ਦੇ ਵਿੱਚ ਇਸ ਡੇਰੇ ਵੱਲੋਂ ਕਾਰਜ ਕੀਤੇ ਜਾਂਦੇ ਹਨ, ਉਹ ਵੀ ਆਪ ਜੀ ਦੇ ਸਨਮੁਖ ਰੱਖੇ। ਜੋ ਸਮਾਜਿਕ ਕੰਮ ਅਤੇ ਜੋ ਐਜੂਕੇਸ਼ਨ ਲਾਈਨ ਦੇ ਵਿੱਚ ਕੰਮ ਕੀਤੇ ਜਾਂਦੇ ਨੇ, ਉਹ ਵੀ ਆਪ ਜੀ ਦੇ ਨਾਲ ਸਾਹਮਣੇ ਸਨਮੁਖ ਰੱਖੇ ਹਨ। ਸੋ ਬਹੁਤ ਵੱਡੇ ਮਾਣ ਵਾਲੀ ਗੱਲ ਹੈ, ਅੱਜ ਤੋਂ ਲਗਭਗ ਵੀਹ, ਪੱਚੀ, ਤੀਹ ਸਾਲ ਪਹਿਲਾਂ ਜਦੋਂ ਸਾਡੇ ਬੱਚੇ ਇੱਕ ਦੌੜ ਲੱਗੀ ਸੀ ਦੁਨੀਆ ਨੂੰ ਟੈਕਨੀਕਲ ਐਜੂਕੇਸ਼ਨ ਲੈਣ ਦੀ, ਤੇ ਉਸ ਵੇਲੇ ਸਾਡਾ ਇੱਥੇ ਐਮਬੀਐਸ ਕਾਲਜ ਮਹੰਤ ਮਨਜੀਤ ਸਿੰਘ ਜੀ ਦੇ ਨਾਂ ਦਾ ਜਿਹੜਾ, ਮਹੰਤ ਬਚਿੱਤਰ ਸਿੰਘ ਜੀ ਦੇ ਨਾਂ ਦਾ ਜਿਹੜਾ ਇੱਕ ਕਾਲਜ, ਇੰਜੀਨੀਅਰਿੰਗ ਕਾਲਜ ਐਸਟੈਬਲਿਸ਼ ਕੀਤਾ ਗਿਆ। ਔਰ ਮੈਂ ਸਮਝਦਾ ਸਾਡੇ ਬਹੁਤ ਸਾਰੇ ਲੋਕ ਜਿਹੜੇ ਟਰਾਂਸਪੋਰਟ ਲਾਈਨ 'ਚ ਸਨ ਜਾਂ ਕਈ ਹੋਰ ਛੋਟੇ ਕਿੱਤਿਆਂ 'ਚ, ਕਿਸਾਨੀ 'ਚ ਜੁੜੇ ਸਨ, ਉਹਨਾਂ ਦੇ ਲਈ ਇਹ ਪੋਸੀਬਲ ਨਹੀਂ ਸੀ ਕਿ ਉਸ ਯੁੱਗ ਦੇ ਵਿੱਚ ਡੋਨੇਸ਼ਨ ਦੇ ਕੇ ਤੇ ਬਾਹਰ ਜਾ ਕੇ ਆਪਣੇ ਬੱਚੇ ਪੜ੍ਹਾ ਲੈਣਾ। ਉਸ ਸਮੇਂ ਦੇ ਵਿੱਚ ਸਾਡੇ ਲੋਕਾਂ ਦੇ ਜਿਹੜੇ ਬੱਚੇ ਸਨ, ਉਹ ਇਸ ਕਾਲਜ ਦੇ ਵਿੱਚ ਟੈਕਨੀਕਲ ਐਜੂਕੇਸ਼ਨ ਲੈ ਕੇ, ਇੰਜੀਨੀਅਰਿੰਗ ਦੀ ਐਜੂਕੇਸ਼ਨ ਲੈ ਕੇ ਤੇ ਅੱਜ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਬਹੁਤ ਵੱਡੇ ਵੱਡੇ ਕੰਮ ਕਰ ਰਹੇ ਹਨ। ਇਹ ਇਸ ਡੇਰੇ ਦੀ ਦੇਣ ਹੈ। ਸਾਡਾ ਇੱਕ ਵੱਡਾ ਪ੍ਰੋਜੈਕਟ ਜੋ ਮੈਡੀਕਲ ਕਾਲਜ ਦਾ, ਜਿਹੜੀ ਸਾਡੀ ਜ਼ਮੀਨ, ਸਾਰਾ ਸਿਸਟਮ ਬਣਿਆ ਹੋਇਆ ਸੀ, ਉਹ ਰੁਕਿਆ ਹੋਇਆ ਹੈ। ਉਹਦੇ ਕੁਝ ਕਾਰਨ ਹਨ। ਮੈਂ ਆਪ ਜੀ ਨੂੰ ਬੇਨਤੀ ਕਰਾਂਗਾ, ਆਪ ਜੀ ਵੀ ਆਪਣੀ ਸੰਸਥਾ ਦੀ ਤਰਫੋਂ ਆਪ ਇਕੱਠੇ ਹੋ ਕੇ ਉਸ ਦੇ ਵਿੱਚ ਵੀ ਸ਼ਮੂਲੀਅਤ ਪਾਓ, ਤਾਂ ਕਿ ਸਾਡੇ ਬੱਚੇ, ਜਿਹੜੀ ਇੱਕ ਵੱਡੀ ਲਾਈਨ ਹੈ ਅੱਜ ਦੀ ਤਾਰੀਖ ਦੇ ਵਿੱਚ ਐਜੂਕੇ ਹੈਲਥ ਦੀ, ਉਹਦੇ ਵਿੱਚ ਵੀ ਸਾਡੀਆਂ ਸਰਵਿਸਾਂ ਵੱਧ ਤੋਂ ਵੱਧ ਆ ਸਕਣ, ਕਿਉਂਕਿ ਅੱਜ ਸਾਨੂੰ ਲੋੜ ਹੈ। ਦੁਨੀਆ ਦੇ ਵਿੱਚ ਇਸ ਵੇਲੇ ਦੋ ਚੀਜ਼ਾਂ ਮਹਿੰਗੀਆਂ ਹਨ, ਐਜੂਕੇਸ਼ਨ ਮਹਿੰਗੀ ਹੈ, ਹੈਲਥ ਮਹਿੰਗੀ ਹੈ, ਔਰ ਇਹ ਦੋਵੇਂ ਚੀਜ਼ਾਂ ਦੀ ਸਾਨੂੰ ਬਹੁਤ ਵੱਡੇ ਪੱਧਰ ਤੇ ਲੋੜ ਹੈ। ਸਿੱਖੀ ਦਾ ਪ੍ਰਚਾਰ ਪ੍ਰਚਾਰ ਪ੍ਰਸਾਰ ਆਪ ਜੀ ਨੇ ਇੱਥੇ ਸਰਵਣ ਕੀਤਾ। ਮੈਂ ਆਪ ਜੀ ਨੂੰ, ਜੰਮੂ ਕਸ਼ਮੀਰ ਦੀ ਧਰਤੀ ਤੇ ਆਪ ਜੀ ਆਏ ਹੋ, ਅੱਜ ਇੱਕ ਸਾਡਾ ਇੰਟਰੋਡਕਸ਼ਨ ਹੈ ਕੇਵਲ ਕਿ ਆਪ ਜੀ ਨੇ ਸਾਰਿਆਂ ਦੇ ਨਾਲ ਲਖਨਪੁਰ ਤੋਂ ਲੈ ਕੇ ਹੁਣ ਤੱਕ ਸਭ ਨਾਲ ਬੜੇ ਪਿਆਰ ਦੇ ਨਾਲ ਸਭ ਨੂੰ ਆਪ ਜੀ ਨੇ ਗਲਵੱਕੜੀ ਵਿੱਚ ਲਿਆ, ਪਿਆਰ ਕੀਤਾ। ਮੈਂ ਬੇਨਤੀ ਕਰਾਂਗਾ ਕਿ ਇਸੇ ਤਰ੍ਹਾਂ ਆਪ ਜੰਮੂ ਕਸ਼ਮੀਰ ਦੀਆਂ ਜਿਹੜੀਆਂ ਬਾਕੀ ਸਾਡੀਆਂ ਸਮੱਸਿਆਵਾਂ ਹਨ, ਜਿੱਥੇ ਡੇਰਾ ਸਾਹਿਬ ਵੱਲੋਂ ਵੀ, ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਅਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਜੋ ਸਾਡੇ ਸਰਕਾਰ ਨੂੰ ਵੀ, ਦਿੱਲੀ ਸਰਕਾਰ ਨੂੰ ਵੀ, ਕੇਂਦਰ ਸਰਕਾਰ ਨੂੰ ਵੀ ਮੈਮੋਰੰਡਮ ਦਿੱਤੇ ਹੋਏ ਹਨ, ਉਹਨਾਂ ਮਸਲਿਆਂ ਦੇ ਵਿੱਚ ਜੋ ਆਪ ਜੀ ਨੂੰ ਅਸੀਂ ਕੱਲ੍ਹ ਭੇਜਿਆ ਵੀ ਹੈ, ਆਪ ਜੀ ਉਹਨਾਂ ਦੇ ਉੱਤੇ ਕੰਮ ਕਰਕੇ, ਜਿਹਦੇ ਵਿੱਚ ਪੰਜਾਬੀ ਹੈ, ਜਿਹਦੇ ਵਿੱਚ ਸਾਡਾ ਗੁਰਦੁਆਰਾ ਐਕਟ ਹਨ ਜੋ ਉਹਦੇ ਵਿੱਚ ਵੀ ਅਮੈਂਡਮੈਂਟ, ਜਿਹਦੇ ਵਿੱਚ ਸਾਡਾ ਸਭ ਤੋਂ ਵੱਡਾ ਜ਼ਰੂਰੀ ਕਿ ਸਾਡੀ ਇੱਕ ਵੱਖਰੀ ਪਛਾਣ ਜੋ ਸਿੱਖ ਮੈਰਿਜ ਐਕਟ ਹੈ, ਉਹਦੇ ਵਿੱਚ ਵੀ ਸਾਡੀਆਂ ਜਿਹੜੀਆਂ ਇੱਕ ਵੱਖਰੇ ਜੋ ਆਇਡੈਂਟੀਟੀ ਸਾਡੀ ਹੁੰਦੀ ਹੈ, ਹੋਰ ਮਾਈਨੋਰਿਟੀਜ਼ ਇਸ ਵਿੱਚ ਸਾਨੂੰ ਰਿਜ਼ਰਵੇਸ਼ਨਸ ਦਿੱਤੀਆਂ ਜਾਣ, ਜਾਂ ਸਾਡੇ ਬੱਚਿਆਂ ਦੇ ਲਈ ਜੋ ਅੱਜ ਆਪਸ਼ਨਲ ਸਬਜੈਕਟ ਵਜੋਂ ਪੰਜਾਬੀ, ਕਿਉਂਕਿ ਅਬ ਤੁਸੀਂ ਪਿੱਛੇ ਵੀ ਜ਼ਿਕਰ ਸਰਵਣ ਕੀਤਾ ਕਿ ਸ਼ੇਰੇ ਕਸ਼ਮੀਰ ਮਹਾਰਾਜ ਰਣਜੀਤ ਸਿੰਘ ਦੇ ਸਮੇਂ ਸਾਡੀ ਸਟੇਟ ਦੇ ਵਿੱਚ ਪੰਜਾਬੀ ਜਿਹੜੀ ਹੈ ਉਹ ਦੂਜੇ ਨੰਬਰ ਦੀ ਲੈਂਗੁਏਜ ਹੁੰਦੀ ਸੀ। ਉਸ ਲੈਂਗੁਏਜ, ਉਸ ਭਾਸ਼ਾ ਨੂੰ ਔਰ ਜੋ ਸਾਡੀ ਮਾਤਰ ਭਾਸ਼ਾ ਹੈ ਗੁਰਮੁਖੀ, ਇਸ ਨੂੰ ਅਸੀਂ ਸਾਰਿਆਂ ਨੇ ਲਗਾਤਾਰ ਸਾਡੀ ਜਦੋਜਹਿਦ ਵੀ ਚੱਲ ਰਹੀ ਹੈ। ਆਪ ਜੀ ਵੀ ਇਸ ਦੇ ਲਈ ਸਰਕਾਰਾਂ ਦੇ ਨਾਲ ਸੈਂਟਰ ਤੱਕ ਜਿੱਥੇ ਵੀ ਆਪ ਜੀ ਗੱਲ ਕਰੋਗੇ, ਤਾਂ ਕਿ ਸਾਡਾ ਜਿਹੜਾ ਸਟੇਟਸ ਗਿਆ ਉਹ ਵੀ ਬਹਾਲ ਹੋ ਸਕੇ। ਸਾਡੇ ਬੱਚਿਆਂ ਨੂੰ ਜੋ ਪ੍ਰਾਇਮਰੀ ਲੈਵਲ ਦੇ ਉੱਤੇ ਆਪਸ਼ਨਲ ਸਬਜੈਕਟ ਵਜੋਂ ਜੋ ਪੰਜਾਬੀ ਨੂੰ ਕੰਸੀਡਰ ਕੀਤਾ ਜਾਏ, ਤਾਂ ਕਿ ਬੱਚੇ ਇੰਟਰਸਟ ਨਾਲ ਪੰਜਾਬੀ ਪੜ੍ਹ ਸਕਣ। ਔਰ ਉਸ ਤੋਂ ਬਾਅਦ ਜੋ ਸਾਡੀ ਫੈਕਲਟੀਜ਼ ਹਨ, ਜਿੱਥੇ ਬਹੁਤਾਤ ਸਿੱਖ ਬਸੋ ਬਸਦੀ ਹੈ, ਉਹਨਾਂ ਜਿਹੜੇ ਸਕੂਲ ਹਨ ਉਹਨਾਂ ਦੇ ਵਿੱਚ ਜ਼ਰੂਰੀ ਲਾਜ਼ਮੀ ਤੌਰ ਦੇ ਉੱਤੇ ਪੰਜਾਬੀ ਜਿਹੜੀ ਹੈ ਕੰਪਲਸਰੀ ਤੌਰ ਤੇ ਕੀਤੀ ਜਾਏ। ਇਹ ਬਹੁਤ ਸਾਰੇ ਮਾਈਨੋਰਿਟੀ ਦਾ ਸਟੇਟਸ ਸਾਡਾ ਹੈ ਔਰ ਬੜੇ ਸਾਡੇ ਕਾਰਜ ਹਨ। ਸੋ ਆਸ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਜੀ ਦੀ ਸੰਸਥਾ ਅਤੇ ਡੇਰਾ ਨਗਾਲੀ ਸਾਹਿਬ, ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਇੱਥੇ ਦੇ ਜਿਹੜੀਆਂ ਸੰਸਥਾਵਾਂ ਹਨ, ਜਿਹੜੀਆਂ ਸਾਰੀਆਂ ਹੀ ਮਨੁੱਖਤਾ ਦੇ ਭਲੇ ਦੇ ਲਈ, ਸਿੱਖੀ ਦੇ ਕਾਰਜਾਂ ਦੇ ਲਈ ਲੱਗੀਆਂ ਹਨ। ਸੋ ਮੈਂ ਬੇਨਤੀ ਕਰਾਂਗਾ ਕਿ ਅਸੀਂ ਸਾਰੇ ਇਕੱਠੇ ਹੋ ਕੇ, ਇਕਜੁੱਟ ਹੋ ਕੇ ਕੌਮ ਦੇ ਭਲੇ ਲਈ ਕੰਮ ਕਰ ਸਕੀਏ। ਆਪ ਜੀ ਦਾ ਫਿਰ ਇੱਕ ਵਾਰ ਸਮੁੱਚੇ ਜੰਮੂ ਕਸ਼ਮੀਰ ਦੇ ਇਸ ਧਰਤੀ ਉੱਤੇ ਸਾਰੀ ਸੰਗਤ ਵੱਲੋਂ ਜੀ ਆਇਆਂ। ਸੋ ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਐਸੀਆਂ ਰਣਨੀਤੀਆਂ ਤਿਆਰ ਕਰੋ ਤਾਂ ਕਿ ਸਾਡਾ ਜੋ ਸਿੱਖੀ ਦਾ ਇੱਕ ਆਲਰੇਡੀ ਹੀ ਇੱਕ ਰੋਲ ਮਾਡਲ ਦੇ ਤੌਰ ਦੇ ਉੱਤੇ ਅਸੀਂ ਹਾਂ ਪੂਰੇ ਵਰਲਡ ਦੇ ਵਿੱਚ, ਇਸ ਨੂੰ ਹੋਰ ਬੜ੍ਹਾਵਾ ਮਿਲ ਸਕੇ, ਅਸੀਂ ਹੋਰ ਖਿਲ ਸਕੀਏ। ਇਤਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।